ਤੇ ਵਿੱਚ ਜੇ ਕੋਈ ਸ਼ਰਾਬੀ ਆ ਜਾਵੇ, ਕਈ ਵਾਰੀ ਬੜੇ ਕੱਬੇ ਜਿਹੇ FAN ਹੁੰਦੇ ਨਾ, ਤੇਰਾ ਭਰਾ ਜਾਏਗਾ ਸਟੇਜ, ਇਦਾਂ ਦੇ ਬੰਦੇ ਟੱਕਰੇ ਕਦੀ ਜਿਹਨੇ ਆ ਗਿਆ ਵੀ ਆਹ ਆਹ ਸੁਣਾਓ?
ਹੂੰ ਹੂੰ।
ਭਰਾ ਦੀ ਤਾਂ ਗੱਲ ਦਾ ਜੀ, ਭਰਾ ਦਾ ਇੱਕ ਵਾਰੀ ਦੰਦੀ ਵੱਢ ਗਏ। ਅਸੀਂ ਸਾਰੇ ਬੈਠੇ ਗਾਈਏ ਤੇ ਆਜਮ ਠੀਕ ਨਹੀਂ ਸੀ ਉਦੋਂ।
ਹਾਂਜੀ
ਇਹ ਆਪਦਾ ਟਾਈਮ ਲਾ ਕੇ, ਮੈਂ ਕਿਹਾ ਆਜਮ ਬਾਈ ਤੁਸੀਂ ਉੱਥੇ ਪਿੱਛੇ ਬੈਠੋ, ਚੇਅਰ ਮੰਗਵਾ ਕੇ ਤੇ ਸਾਡੇ ਨਾਲ ਮੁੰਡੇ ਜਿਹੜੇ ਹੁੰਦੇ ਆ ਭਰਾ ਵਰਗੇ ਸਾਰੇ, ਇਹ ਮੂਹਰੇ ਖੜੇ ਸੀ ਤੇ ਮੈਂ ਪਿੱਛੇ ਜਦੋਂ ਝਾਕਿਆ, ਆਜਮ ਗੁੱਸੇ 'ਚ ਬੋਲੀ ਜਾਵੇ ਕੁਛ।
ਹਾਂਜੀ।
ਮੈਂ ਕੀ ਹੋ, ਕਹਿੰਦਾ ਉਹ ਉਧਰ ਮੂੰਹ ਚੱਕੀ ਖੜਿਆ, ਬੰਦਾ ਆ ਗਿਆ ਪਿੱਛੋਂ ਮੇਰੇ ਦੰਦੀ ਵੱਢ ਗਿਆ।
ਉਹ ਦੰਦੀ ਵੱਢ ਗਿਆ ਬਾਈ ਯਾਰ। ਮੈਂ ਵੇਖਾਂ, ਮੈਂ ਕਿਹਾ ਆਹ ਕੀ ਚੱਕਰ ਪੈ ਗਿਆ ਯਾਰ।
ਭਾਜੀ ਕਾਰਨ?
ਉਹ ਸ਼ਰਾਬੀ ਕਹਿੰਦਾ
ਉਹ ਬਸ ਸ਼ਰਾਬੀ ਸੀਗਾ ਵਿਚਾਰਾ।
ਭਾਜੀ ਦੰਦੀ ਵੱਢ ਗਿਆ।
ਇਹ ਕਹਿੰਦਾ ਲਵ ਜੂ ਤੇਰੇ ਨਾਲ ਜਾਂਦੇ।
ਕੈਸਾ ਕੈਸਾ ਲਵ ਜੀ, ਉਹ ਦੰਦੀ ਵਢਾ ਲਈ ਭਰਾ ਨੇ। ਭਾਜੀ ਕਿੰਨੀ ਕੁ ਦੇਰ ਬਾਅਦ ਆਰਾਮ ਆਇਆ ਫਿਰ?
ਹੋਰ ਭਰਾ। ਆਰਾਮ ਤਾਂ ਨਹੀਂ, ਮੈਂ ਤਾਂ ਇਹਨਾਂ ਨੂੰ ਕਿਹਾ, ਮੈਂ ਕਿਹਾ ਘਰੇ ਆ ਕੇ ਸਟੇਟਮੈਂਟ ਤੁਸੀਂ ਦੇਣੀ ਆ ਵੀ ਪ੍ਰੋਗਰਾਮ ਤੇ ਵੱਢੀ ਗਏ। ਹੋਰ ਬਾਪੂ ਉਹਨਾਂ ਨੇ ਸਾਰੀ ਰਾਤ, ਸਾਰੀ ਰਾਤ ਮੰਮੀ ਉਹਨਾਂ ਨੇ ਬਾਹਰ ਬਿਠਾ ਕੇ ਰੱਖਣਾ।
ਬਾਅਦ।
ਮੈਂ ਕਿਹਾ ਨਹੀਂ ਮੈਨੂੰ।